ਆ ਭਾਜੀ, ਸਰਕਾਰ ਨੇ ਆ ਪਾਰਕ ਬਣਾ ਕੇ ਨਾ ਆਪਣੇ ਮੁਹੱਲੇ, ਮੈਂ ਕਹਿੰਦਾ ਜੀ ਸਿਰਾ ਹੀ ਲਾਤਾ ਹਨਾ।
ਮੈਂ ਕਿਹਾ ਜੀ ਪੁੱਛੋ ਨਾ, ਜਿੱਦਣ ਦਾ ਮੈਂ ਪਾਰਕ ਆ ਰਿਹਾ ਨਾ, ਮੇਰੇ ਤਾਂ ਬਿਮਾਰੀ ਨੇੜੇ ਤੇੜੇ ਨਹੀਂ ਫੜਕਦੀ।
ਉਹ ਤੁਸੀਂ ਨਾ ਪਹਿਲਾਂ ਨਾਲੋਂ ਜਵਾਨ ਵੀ ਹੋ ਗਏ ਥੋੜੇ ਜਿਹੇ ਹਨਾ।
ਮੈਂ ਜਵਾਨ ਹੋ ਗਿਆ, ਮੈਂ ਤਾਂ ਐ ਹੁੰਦਾ ਕੰਮ।
ਉਹ ਤੁਹਾਡੀ ਉਹ ਭਾਜੀ ਜਵਾਨੀ ਵਾਪਸ ਆ ਗਈ।
ਆਹ ਉਹ ਭਾਜੀ ਦਰਦ ਹੋਣ ਲੱਗ ਗਿਆ।
ਕੀ ਹੋਇਆ? ਬੜੀ ਜਗ੍ਹਾ ਜੀ ਦੇਖ ਕੇ ਗਿਰੇ ਹੋ ਭਾਜੀ, ਕੀ ਹੋਇਆ?
ਓਏ ਵੀਰੇ ਆ ਦੇਖੀ, ਹਾਂ ਇੱਥੇ ਦਿਲ 'ਚ ਦਰਦ ਹੁੰਦੀ ਹੈ ਮੇਰੇ।
ਦਰਦ ਹੁੰਦੀ ਆ? ਹੋ ਜੂ ਠੀਕ ਕੋਈ।
ਹਾਏ
ਅੱਛਾ, ਇਹ ਤਾਂ ਕੋਈ ਖਤਰੇ ਵਾਲਾ ਕੰਮ ਆ। ਠੀਕ ਆ, ਮੇਰੇ ਕੋਲ ਤਾਂ ਮੋਬਾਈਲ ਵੀ ਹੈ ਨਹੀਂ।
ਓਏ ਪਤਾ ਨਹੀਂ। ਹਾਏ ਓ ਵੀਰੇ, ਓ ਵੀਰੇ ਕੁਛ ਕਰ, ਓ ਮੈਨੂੰ ਲੈ ਜਾ।
ਫਿਰ ਰੁਕੋ, ਮੈਂ ਕਿਸੇ ਨੂੰ ਬੁਲਾ ਕੇ ਲਿਆਉਣਾ। ਫਿਰ ਮੈਂ ਬੁਲਾ ਕੇ ਲਿਆਉਣਾ। ਮੈਂ ਲੈ ਉਹ ਯਾਰ ਇੱਥੇ ਤਾਂ ਕੋਈ ਵੀ ਨਹੀਂ ਹੈਗਾ, ਮੈਂ ਕੀ ਕਰਾਂ
ਓ ਵੀਰੇ ਲੈ ਜਾ ਹਸਪਤਾਲ।
ਯਾਰ? ਮੈਂ ਇਕੱਲਾ ਕਿੱਦਾਂ ਲੈ ਜਾ ਯਾਰ?
ਓਏ ਡਾਕਟਰ ਕਿਸੇ ਨੂੰ ਬੁਲਾ ਲਾ, ਮੈਨੂੰ ਲੈ ਜਾ।
ਉਹ ਬੇਟਾਈਮੇ ਤੂੰ ਯਾਰ। ਓ ਬਾਈ, ਓਏ ਬਾਈ, ਓਏ ਬਾਈ, ਓ ਬਾਈ ਗੱਲ ਸੁਣ ਲੈ ਯਾਰ।
ਕੀ ਹੋਇਆ?
ਹੈਲੋ ਬਾਈ। ਓ ਬਾਈ ਤੂੰ ਆਪ ਗਿਰ ਗਿਆ ਬਾਈ। ਮੇਰਾ ਨਾ ਦੋਸਤ ਯਾਰ ਠੀਕ ਨਹੀਂ ਹੈਗਾ ਯਾਰ।
ਉਹ ਬਾਈ ਇਹ ਤਾਂ ਹਾਲਤ ਬੜੀ ਖਰਾਬ ਆ।
ਹਾਂ ਫਿਰ ਕੀ ਕਰੀਏ ਹੁਣ?
ਉਹ ਬਾਈ ਤੇ ਪੈਰ ਝੱਸ ਬਾਈ, ਪੈਰ ਝੱਸ, ਪੈਰ ਝੱਸੋ, ਪੈਰ ਫਟਾਫਟ ਪੈਰ ਝੱਸੋ, ਕੁਛ ਨਹੀਂ ਹੁੰਦਾ ਬਾਈ, ਪੈਰ ਝੱਸੋ।
ਪੈਰ ਝੱਸਾਂ? ਖੜ ਜਾ, ਖੜ ਜਾ। ਝੱਸਦਾ ਪਿਆ, ਝੱਸਦਾ ਪਿਆ, ਝੱਸਦਾ ਪਿਆ।
ਲੈ ਜਾਓ,
ਓ ਇਹਦੇ ਝੱਸਣੇ ਆ, ਆਪਣੇ ਪੈਰ ਨਹੀਂ ਝੱਸਣੇ।
ਇਹ ਓਏ ਇਹ ਤੇ ਬੋ ਬੜੀ ਆਂਦੀ। ਪਹਿਲਾਂ ਇਹਨੂੰ ਚੱਕ ਯਾਰ ਇੱਥੋਂ ਚੱਕ।
ਹਾਏ ਲੈ ਜਾਓ।
ਮੈਂ
ਆਵਾਜ਼ਾਂ ਹੀ ਬੜੀਆਂ ਗੰਦੀਆਂ ਕੱਢੀ ਜਾਂਦਾ। ਹੁਣੇ ਕਹਿੰਦਾ ਸੀ ਜਵਾਨੀ ਵਾਪਸ। ਮੇਰਾ ਭਰਾ ਇੱਥੇ ਬੈਠ।
ਇੱਥੇ ਬੈਠੋ, ਮੈਂ ਅਸੀਂ ਐਂ ਕਰਦੇ, ਅਸੀਂ ਫੋਨ ਲਾਉਂਦੇ ਆ ਉਹਨੂੰ।
ਹਾਂ ਇੱਥੇ ਬਹਿ ਜਾ। ਉਹ ਪੁੱਠਾ ਬਹਿ ਗਿਆ ਯਾਰ।
ਬਾਈ ਸਿੱਧਾ ਇੱਥੇ ਤੇ ਪੈਰ ਰੱਖ ਲਓ ਇੱਥੇ।
ਇੱਥੇ ਪੈਰ ਰੱਖ ਲਾ।
ਹਾਂ,
ਓਏ ਮੇਰੀ ਜਾਨ ਨਿਕਲੀ ਜਾਂਦੀ ਆ, ਤੁਹਾਨੂੰ
ਐਂਬੂਲੈਂਸ ਨੂੰ ਬੁਲਾਈਏ।
ਕਿਹਦੇ ਨਾਲ ਨਿਕਲ ਗਈ ਜਾਨ ਮੈਨੂੰ ਦੱਸੋ, ਮੈਂ ਜਾਣਾ ਉਹਨੂੰ ਉਹਦੇ ਮਗਰ।
ਪੈਰ ਦੀ ਪਈ ਆ।
ਓ ਯਾਰ ਉਦਾਂ ਕਹਿੰਦਾ ਯਾਰ ਉਹ।
ਇੱਥੇ ਦਰਦ, ਇੱਥੇ ਦਰਦ ਹੁੰਦਾ
ਅੱਛਾ ਆਹ ਵਾਲੀ ਨਹੀਂ, ਇਹਦਾ ਨਹੀਂ ਗਰੰਟੀ ਲੈਂਦਾ ਮੈਂ, ਐਂਬੂਲੈਂਸ ਨੂੰ ਫੋਨ ਕਰ ਦਿੰਦੇ ਆਪਾਂ।
ਬਾਈ ਮੇਰੀ ਗੱਲ ਸੁਣ, ਮੇਰਾ ਭਰਾ ਐਂਬੂਲੈਂਸ ਬੁਲਾ ਲਾ, ਮੇਰਾ ਫੋਨ ਘਰੇ ਰਹਿ ਗਿਆ।
ਹਾਂ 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 ਠੀਕ ਆ।
ਨਾਲੇ ਤੂੰ ਤਾਂ ਉਹੀ ਨਹੀਂ ਬਾਈ ਓਏ, ਉਹ ਵਿਆਜੀ ਪੈਸੇ ਲੈ ਕੇ ਗਿਆ ਸੀ।
ਓਏ ਉਹੀ ਆ, ਮੈਂ ਤੈਨੂੰ ਪਛਾਣ ਲਿਆ ਬਾਈ, ਤਾਂ ਹੀ ਤਾਂ ਰੁਕਿਆ ਮੈਂ।
ਓਏ ਯਾਰ ਤੁਸੀਂ ਆਪਣੀਆਂ ਲੜਾਈਆਂ ਨਾ ਲੜੋ।
ਓ ਯਾਰ ਜਲਦੀ ਕਰ ਯਾਰ ਐਂਬੂਲੈਂਸ।
ਹਾਂ ਹਾਂ ਹਾਂ,
ਓ ਰੁਕ ਜਾ। ਉਹ ਤੇਰਾ ਭਲਾ ਹੋ ਜੇ। ਆਹ ਕਿਹੜਾ ਮੋਬਾਈਲ ਓਏ?
ਆਈਫੋਨ ਆ?
ਆਈਫੋਨ 14 ਪ੍ਰੋ ਮੈਕਸ ਆ ਕਿ 15?
ਹਾਂ, ਹੋਰ 14 ਪ੍ਰੋ ਮੈਕਸ ਆ, 15 ਮਿਲਿਆ ਨਹੀਂ ਨਾ, ਪੈਸੇ ਘੱਟ ਸੀਗੇ ਮੇਰੇ ਕੋਲ।
ਇਹ ਵੀ ਤਾਂ ਮਹਿੰਗਾ ਹੋਣਾ।
ਹੈਗਾ ਮਹਿੰਗਾ, 1,10,000 ਦਾ ਲਿਆ ਮੈਂ ਇਹ।
1 ਲੱਖ ਤੇ
10,000।
ਮੇਰਾ 2500 ਨਹੀਂ। ਉਹ ਖੜ ਜਾ ਯਾਰ, ਸਾਡਾ ਰੌਲਾ ਪਿਆ ਯਾਰ।
ਓਏ ਮੇਰੀ ਜਾਨ ਜਾਂਦੀ ਆ ਤੇ ਮੈਨੂੰ ਰੌਲਾ ਪਿਆ।
ਉਹ ਬਾਈ ਮੈਂ ਲਿਆ ਦੂੰ, ਐਂਬੂਲੈਂਸ ਨੂੰ ਫੋਨ ਲਾ ਲੈ ਪਹਿਲਾਂ।
ਐਂਬੂਲੈਂਸ ਛੱਡ ਯਾਰ, ਇੱਧਰ ਆ ਜਰਾ। ਤੂੰ ਮੇਰੇ ਪੈਸੇ ਕਦੋਂ ਮੋੜਨੇ?
ਹਾਂ ਮੇਰੀ ਗੱਲ ਬਾਈ, ਪੈਸੇ ਲੈ ਲਈ ਹੁਣ, ਮੈਂ ਕੰਮ ਤੇ ਵੀ ਲੱਗਣਾ, ਮੈਂ ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ, ਮੈਂ ਸ਼ਹਿਰ
ਟੱਟੂ ਦੀ ਮਿਹਨਤ ਮਜ਼ਦੂਰੀ ਕਰਦਾ, 1,10,000 ਦਾ ਫੋਨ ਫੜਿਆ ਤੂੰ ਓਏ।
ਸ਼ੌਂਕ ਬੱਲੇ ਆਪਣੇ।
ਸ਼ੌਂਕ ਆ ਨਾ, ਸ਼ੌਂਕ ਸ਼ੌਂਕ ਚ ਪੈਸੇ ਮੋੜ ਦੇ ਮੇਰੇ।
ਗੱਲ ਦੱਸਾਂ ਬਾਈ,
ਉਹ ਖੜ ਜਾ ਯਾਰ, ਉੱਥੇ ਬੈਠਾ ਰਹਿ ਯਾਰ, ਕਿੱਧਰ ਚੱਲਿਆ?
ਬਹਿ ਜਾ ਯਾਰ,
ਕਰ ਦਿੰਨਾ ਫੋਨ ਯਾਰ ਬਾਈ ਯਾਰ, ਤੈਨੂੰ ਆਪਣੀ ਪਈ ਆ, ਮੇਰਾ
ਕਰਦੇ ਯਾਰ, ਕਰਦੇ।
ਬਹਿ ਜਾ ਯਾਰ, ਬਹਿ ਜਾ, ਬਹਿ ਜਾ।
2500 ਚਾਹੀਦਾ। ਇੱਧਰ ਆ ਯਾਰ ਬਾਈ, ਮੈਨੂੰ ਪੈਸੇ ਦੱਸ ਕਦੋਂ ਮੋੜੇਗਾ, ਮੈਂ ਤਾਂ ਮੋਬਾਈਲ
ਬਾਈ ਇਹਦੇ ਫੀਚਰ ਬੜੇ ਆ, ਫੋਨ ਬੜਾ ਘੈਂਟ ਆ ਇਹ, ਮਸਤ ਫੋਨ, ਇੱਕ ਨੰਬਰ ਫੋਨ ਆ ਵੀਰ ਜੀ।
ਹਾਂ ਸਭ ਤੋਂ ਵਧੀਆ ਫੀਚਰ ਕਿਹੜਾ ਇਹਦਾ?
ਇਹਦਾ ਤੁਸੀਂ ਕੈਮਰਾ ਖੋਲੋ।
ਇਹ ਤੋਂ ਖੁੱਲਦਾ?
ਹਾਂ, ਕੈਮਰਾ ਖੋਲ ਕੇ ਉਹਦੀ ਫੋਟੋ ਖਿੱਚ ਕੇ ਦੇਖਿਓ, ਮੈਂ ਕਹਿੰਦਾ ਬੜੀ ਸਿਰਾ ਫੋਟੋ ਆਉਂਦੀ ਭਾਜੀ ਇਹਦੀ।
ਓਏ ਹੋਏ ਓਏ, ਚਾਨਣੀ ਕਰਤਾ ਭਰਾਵਾ।
ਹੈਗਾ ਨਾ ਗੋਰਾ, ਫੋੜੇ ਫਿੰਸੀ ਲੁਕੋ ਦਿੰਦਾ ਵਾ ਆ, ਮਰੀਜ਼ ਨੂੰ ਵੀ ਚੱਕ ਲੈਂਦੇ ਆ।
ਆ ਜਾ ਤੂੰ ਵੀ ਆ ਜਾ, ਤੂੰ ਵੀ ਆ ਜਾ, ਤੂੰ ਵੀ ਆ ਜਾ। ਓਏ ਇੱਧਰ ਆ ਓਏ, ਮੂੰਹ ਬੰਦ ਕਰ।
ਓਏ
ਆਹ ਵਧੀਆ ਆਉਂਦੀ ਨਾ ਭਾਜੀ ਫੋਟੋ, ਘੈਂਟ ਆਉਂਦੀ ਨਾ, ਸੋਹਣਾ ਨਾ ਹੁਣ।
ਘੈਂਟ ਆਈ ਆ। ਆ ਦੇਖ ਲੈ, ਆਹ ਰੋਂਦਾ ਪਿਆ ਨਾ, ਇਹ 'ਚ ਹੱਸਦਾ ਨਜ਼ਰ ਆ ਰਿਹਾ।
ਹਾਂ, ਇਦਾਂ ਇਹੀ ਤਾਂ ਭਾਜੀ ਫੀਚਰ ਹੀ, ਦੇਖ ਲਓ।
ਇੱਕ ਹੋਰ, ਇੱਕ ਹੋਰ, ਦੁਬਾਰਾ ਕਰੀ।
ਹਾਂ,
ਆ ਦੂਜਾ ਹੱਥ ਵੀ ਰੱਖ।
ਓਏ ਮੇਰੀ ਜਾਨ ਜਾਂਦੀ ਆ, ਉਹ ਲੈ ਜਾਓ।
ਮੈਂ ਜਾਨ ਦੇ ਹੱਥ ਰੱਖਦਾ, ਨਹੀਂ ਜਾਊ ਕਿਤੇ।
ਆਏ ਅੱਖਾਂ ਨਹੀਂ ਖੁੱਲਦੀਆਂ।
ਇੱਕ ਮਿੰਟ ਬਾਈ, ਥੋੜੇ ਦਿਨ ਦਾ ਮਹਿਮਾਨ ਆ ਨਾ, ਮੈਂ ਇੱਕ ਮਿੰਟ ਮੈਂ ਉਹੋ ਜਿਹੀ ਫੋਟੋ ਕਰਦਾ।
ਹਾਂ ਠੀਕ ਹੈ। ਹਾਂ ਹਾਂ, ਬਾਅਦ ਚ ਹਾਰ ਵਾਲੀ ਫੋਟੋ ਪਾਵਾਂਗੇ ਨਾ।
ਓਏ ਮੈਨੂੰ ਲੈ ਜਾਓ, ਓਏ ਲੈ ਜਾਓ ਯਾਰ, ਲੈ ਜਾਓ ਭਰਾ,
ਆ ਲੈ ਲੈ, ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ।
ਹਾਂ, ਪਿੱਛੇ ਉਹ ਮਾਮਾ, ਮੈਂ ਐਂਬੂਲੈਂਸ ਨੂੰ ਫੋਨ ਲਵਾ ਦਿੰਦਾ, ਕੋਈ ਨਾ, ਖੜ ਜਾ।
ਓ ਲੈ ਜਾ।
ਐਂਬੂਲੈਂਸ ਨੂੰ ਫੋਨ
ਆ ਐਂਬੂਲੈਂਸ ਨੂੰ ਲਾ ਦੇ 100 ਨੰਬਰ
ਹਾਂ,
ਕਾਹਦੇ ਲਈ ਕਰਨਾ?
ਤੇ।
ਕੋਈ ਮੀਟਿੰਗ ਆ ਕੋਈ ਉੱਥੇ, ਕੰਮ ਆ ਕੋਈ?
ਹਾਏ ਓਏ ਮੈਂ ਭਰਾਵਾ ਮੇਰੇ ਦਰਦ ਹੁੰਦੀ ਦਿਲ 'ਚ, ਹਸਪਤਾਲ ਲਾ ਦੇ 100 ਨੰਬਰ ਤੇ ਫੋਨ, 100 ਨੰਬਰ ਤੇ ਲਾ ਦੇ ਐਂਬੂਲੈਂਸ
ਉਹ ਤੂੰ ਹੀ ਤਾਂ ਕਿਹਾ ਐਂਬੂਲੈਂਸ ਨੂੰ ਫੋਨ ਲਾਣਾ
ਓਏ ਇੱਧਰ ਹੁੰਦਾ ਦਿਲ, ਇੱਧਰ ਹੀ, ਇੱਧਰ ਹੀ ਹੁੰਦਾ, ਇੱਧਰ ਹੀ ਰੱਖ ਹੱਥ, ਇੱਧਰ ਰੱਖ।
ਦਾ। ਓਏ ਇੱਧਰ ਕਿੱਥੇ? ਓਏ ਪਤਾ ਨਹੀਂ।
ਬਾਈ ਗੱਲ ਸੁਣ, ਤੂੰ ਮੇਰੇ ਪੈਸੇ ਮੋੜਨੇ ਕਿ ਨਹੀਂ ਮੋੜਨੇ?
ਬਾਈ। ਇਹਦਾ ਸਲੋਮੋ ਸਲੋਮੋ ਬੜਾ ਘੈਂਟ ਬਣਦਾ ਇਹ 'ਚ।
ਹੈਂ? ਚੱਲ ਤੂੰ ਮੇਰਾ ਬਣਾ, ਫਿਰ ਮੈਂ ਤੁਰ ਕੇ ਆਉਣਾ।
ਹਾਂ ਹਾਂ
ਰੁਕ ਜਾ, ਮੈਂ ਬੂਟ ਪਾ ਲਾਂ ਪਹਿਲਾਂ, ਮੈਂ ਲਾਇਆ ਸੀ ਨਾ ਪੈਰ ਝੱਸਣ ਲੱਗੇ।
ਹਾਂ, ਠੀਕ ਆ।
ਦੇਖ ਬਾਈ, ਸਹੀ ਆ ਰਿਹਾ?
ਹਾਂ ਹਾਂ ਬਾਈ, ਵਧੀਆ ਵਧੀਆ, ਇੱਕ ਨੰਬਰ, ਇੱਕ ਨੰਬਰ, ਇੱਕ ਨੰਬਰ, ਘੈਂਟ।
ਆਏ ਹਾਏ ਹਾਏ, ਮੈਂ ਦੁਬਾਰਾ ਆਣਾ, ਵਧੀਆ ਨਹੀਂ ਆਇਆ ਹਨਾ?
ਇੱਕ ਇੱਕ ਵਾਰੀ ਹੋਰ ਕਰ ਲਾ ਬਾਈ।
ਓਏ ਲੈ ਜਾ ਯਾਰ, ਓਏ ਯਾਰ ਮੇਰਾ ਸਲੋ ਮੇਰਾ ਮੋਸ਼ਨ ਸਲੋ ਹੋ ਜਾਣਾ, ਤੂੰ ਲੈ ਜਾ।
ਓ ਯਾਰ, ਭਾਜੀ ਦਾ ਸਲੋਮੋ ਬਣਦਾ ਪਿਆ, ਤੈਨੂੰ ਐਂਬੂਲੈਂਸ ਦੀ ਪਈ ਆ। ਕੋਈ ਨਹੀਂ, ਖੜ ਜਾ ਯਾਰ, 2 ਮਿੰਟ ਲੰਮਾ ਪੈ ਜਾ।
ਯਾਰ ਤੂੰ ਇੱਧਰ ਬਣਾ, ਉਹਨੂੰ ਮਰਨ ਦੇ ਯਾਰ।
ਚੱਲ ਬਣਾ, ਆ ਜਾ ਯਾਰ, ਤੂੰ ਆ ਜਾ।
ਨਹੀਂ ਮੈਂ ਸੱਚੀ ਮਰ ਜਾਣਾ ਯਾਰ।
ਐ ਕਰ, ਐ। ਹਾਂ, ਵਧੀਆ ਵਧੀਆ ਬਣ ਗਿਆ।
ਓਏ ਮੈਨੂੰ ਲੈ ਜਾ।
ਚੈੱਕ ਕਰ ਬਈ, ਚੈੱਕ।
ਇੱਕ ਹੋਰ, ਇੱਕ ਹੋਰ, ਇੱਕ ਅੰਗੂਰੀ ਸਟਾਈਲ, ਅੰਗੂਰੀ।
ਓਏ
ਠੀਕ ਆ, ਠੀਕ ਆ, ਸਟਾਰਟ ਆ।
ਚਲੋ
ਓਏ ਇੱਧਰ ਲੰਗੂਰੀ ਹੋ ਜਾਣਾ ਓਏ।
ਬਸ ਠੀਕ ਆ, ਠੀਕ ਆ, ਓਕੇ ਰਿਪੋਰਟ ਬਈ, ਓਕੇ, ਘੈਂਟ।
ਵਧੀਆ ਆ ਗਿਆ। ਇਹ ਤੇ ਨਾ ਲੰਗੂਰੀ ਵਾਲਾ ਗਾਣਾ ਲਾ ਦੇਣਾ।
ਓਏ ਓਏ ਹਾਏ,
ਇੱਧਰ ਆ ਜਾ ਯਾਰ, 2 ਮਿੰਟ ਚੁੱਪ ਨਹੀਂ ਕਰਦਾ।
ਓ ਯਾਰ, ਮੈਂ ਐਂਬੂਲੈਂਸ ਬੁਲਾ।
ਓ ਮੈਨੂੰ ਲੈ ਓਏ,
ਇਹਦਾ ਵੀ ਬਣਾ ਦੇ, ਇਹਦਾ ਵੀ ਬਣਾ ਦੇ, ਇਹਦਾ ਵੀ ਬਣਾ ਦੇ।
ਠੀਕ ਆ,
ਹਾਏ ਓ ਮੈਨੂੰ ਲੈ ਜਾਓ ਓਏ।
ਹਾਂ ਵਧੀਆ ਗਾਣਾ, ਮੈਨੂੰ ਲੈ ਜੋ ਏ, ਬਹੁਤ ਸੋਹਣਾ, ਬਹੁਤ ਸੋਹਣਾ।
ਓਏ ਓ ਸਲੋ ਮੋਸ਼ਨ ਨੂੰ ਛੱਡ ਵੇ।
ਲੈ ਜੋ ਮੈਨੂੰ, ਲੈ ਜੋ ਮੈਨੂੰ, ਲੈ ਜੋ।
ਲੈ ਜੋ ਮੈਨੂੰ ਏ।
ਆ ਦੇਖ ਬਾਈ ਸਲੋਮੋ, ਦੇਖ
ਓਏ ਹੋਏ
ਓਏ ਓਏ
ਬਾਈ, ਇਹ ਉਹ ਦੇਖ, ਕਿੰਨਾ ਸਲੋਮੋ ਦੇ
ਓਏ ਹੋਏ, ਬੜਾ ਸੋਹਣਾ।
ਸਲੋ ਮੋ ਨੂੰ
ਓਏ ਉਹ ਕਿੱਡਾ
ਵਿੱਚ ਬੰਦਾ ਰੜਕ
ਛੱਡ, ਫੋਨ ਕਰਦੇ ਯਾਰ।
ਸੋਹਣਾ ਸਲੋਮੋ, ਸਲੋਮੋ ਦੇਖ ਓਏ।
ਬਾਈ, ਚੈੱਕ ਕਰ।
ਏ
ਉਹ ਜਦੋਂ ਤੂੰ ਮਰ ਗਿਆ ਨਾ, ਲਵਾਵਾਂਗੇ ਗਾਣਾ ਵਧੀਆ, ਉਹ ਨਛੱਤਰ ਗਿੱਲ ਦਾ ਗਾਣਾ ਲਵਾਵਾਂ, ਹਰ ਅੱਖ ਚੋਂ ਪਤਾ ਨਹੀਂ ਕਿਹੜਾ ਗਾਣਾ ਸੀਗਾ।
ਆਏ ਆਏ, ਮੈਨੂੰ ਲੱਗਦਾ ਤੁਸੀਂ ਉਹੀ ਲਵਾਓਗੇ।
ਹੱਥ ਰੱਖ
ਨਛੱਤਰ ਆ ਗਿਆ, ਮੈਨੂੰ ਦਿਖਦਾ ਪਿਆ ਸਾਹਮਣੇ।
ਨਛੱਤਰ ਆ ਗਿਆ ਯਾਰ।
ਆ ਨਛੱਤਰ ਗਿੱਲ ਆ ਗਿਆ ਸਾਹਮਣੇ ਦਿਖਦਾ।
ਆਹ ਮੋਬਾਈਲ ਬੜਾ ਘੈਂਟ। ਹੋਰ ਫੀਚਰ ਕੋਈ ਹੈਗਾ? ਸਨੈਪਚੈਟ ਚੱਲਦੀ ਆ?
ਬਾਈ, ਮੈਂ ਦੱਸਦਾ, ਸਨੈਪਚੈਟ ਛੱਡ ਬਾਈ, ਵਾਇਰਲੈਸ ਚਾਰਜਰ ਆ, ਵਾਇਰਲੈਸ ਚਾਰਜਰ
ਆਏ
ਹਾਂ
ਮੇਰੇ ਘਰੇ ਪਿਆ, ਦਿਖਾਵਾਂ ਵਾਇਰਲੈਸ ਚਾਰਜਰ
ਓਏ
ਚੱਲ ਚਲੀਏ।
ਹਨਾ, ਦਿਖਾਵਾਂ?
ਓਏ ਮੈਂ ਲੈਸ ਹੋ ਜਾਣਾ ਓਏ ਤੁਹਾਡੀ ਵਾਇਰਲੈਸ ਦੇ
ਓਏ ਬਾਈ, ਭਾਜੀ ਨੂੰ ਵਾਇਰਲੈਸ
ਯਾਰ ਛੱਡ ਯਾਰ, ਮੇਰਾ ਦੋਸਤ ਆ ਉਹ,
ਵਿੱਚ। ਆਏ।
ਹਾਂ।
ਐਵੇਂ ਹੀ ਬਸ ਆਪਣਾ ਆਏ ਆਏ ਕਰੀ ਜਾਂਦਾ।